ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲਿਆਂ ਨੂੰ। ਇੱਕ ਬਹੁਤ ਵਧੀਆ ਉਪਰਾਲਾ ਪਿੰਡ ਲਈ, ਆਪਣੇ ਲਈ, ਜੋ ਆਪਾਂ ਰੇਨ ਵਾਟਰ ਲਈ, ਮੀਂਹ ਦੇ ਪਾਣੀ ਲਈ ਆਪਾਂ ਬੋਰ ਕਰਾ ਰਹੇ ਹਾਂ। ਸਰਪੰਚ ਸਾਹਿਬ ਨੇ ਹੁਕਮ ਲਾਇਆ ਵੀ ਹਰਪ੍ਰੀਤ ਬੋਰ ਕਰੋ ਮੀਂਹ ਦੇ ਪਾਣੀ ਨੂੰ, ਜੋ ਮੀਂਹ ਦਾ ਪਾਣੀ ਉਹ ਛੱਪੜਾਂ 'ਚ ਨਾ ਜਾਵੇ, ਉਹਨੂੰ ਆਪਾਂ ਸਟੋਰ ਕਰੀਏ ਮੀਂਹ ਦੇ ਪਾਣੀ ਨੂੰ, ਜਾਂ ਧਰਤੀ 'ਚ ਪਾਈਏ ਵੀ ਧਰਤੀ ਦਾ ਲੈਵਲ ਵਧੇ ਪਾਣੀ ਦਾ। ਉਹਨਾਂ ਨੇ ਅੱਜ ਇੱਕ ਵਧੀਆ ਫੈਸਲਾ ਲੈਂਦੇ ਹੋਏ ਕਿਹਾ ਵੀ ਇਹ ਜਿੱਥੇ ਨੀਵੇਂ ਥਾਂ ਹੈ ਉੱਥੇ ਬੋਰ ਕਰ ਦਿਓ, ਇਹਨਾਂ ਦੇ ਨਾਲੇ ਅੱਡ ਬਣਾ ਦਿਓ, ਜਦੋਂ ਮੀਂਹ ਪਵੇ ਤਾਂ ਉਦੋਂ ਫੱਟੀ ਖੋਲ੍ਹ ਕੇ ਮੀਂਹ ਦਾ ਪਾਣੀ ਇਹਦੇ 'ਚ ਆ ਜੇ। ਇਹ ਆਪਾਂ ਨੂੰ ਬਹੁਤ ਵਧੀਆ ਇੱਕ ਸੋਚ ਤੇ ਸਮਝੀ ਸੋਚ ਸਮਝ ਵਾਲਾ ਫੈਸਲਾ ਹੈ ਕਾਕਾ ਜੀ ਦਾ। ਇਹ ਆਪਾਂ ਇੱਕ ਦੋ ਥਾਵਾਂ ਤੇ ਹੋਰ ਵੀ ਬੋਰ ਕਰਾਂਗੇ ਜਿੱਥੇ ਆਪਾਂ ਨੂੰ ਲੋੜ ਪਈ। ਹੁਣ ਆਪਾਂ ਇਹ ਬੋਰ ਆਪਣਾ ਸਕੂਲ ਵਾਲੇ ਛੱਪੜ ਤੇ ਕੀਤਾ ਕਰ ਰਹੇ ਹਾਂ, ਤਿਆਰੀ ਕਰਤੀ, ਸਰਪੰਚ ਸਾਹਿਬ ਆਪ ਕਰਾ ਰਹੇ ਨੇ। ਤੇ ਉਹ ਕਹਿੰਦੇ ਵੀ ਰੇਨ ਵਾਟਰ ਲਈ, ਮੀਂਹ ਦੇ ਪਾਣੀ ਲਈ ਬੋਰ ਕਰ ਦਿਓ, ਜੋ ਕਿ ਆਪਣਾ ਪਾਣੀ ਨਾਲ ਆਪਣੇ ਪਿੰਡ ਦਾ ਨੁਕਸਾਨ ਹੁੰਦਾ ਹੈ। ਆਪਣੇ ਪਾਣੀ ਉਹ ਖੜ੍ਹ ਕੇ ਮੱਛਰ ਪੈਦਾ ਕਰਦਾ ਜਾਂ ਹੋਰ ਕਰਦਾ, ਗੰਦਗੀ ਪੈਦਾ ਹੁੰਦੀ ਹੈ, ਜਿਹਦੇ ਨਾਲ ਗਲੀਆਂ 'ਚ ਪਾਣੀ ਭਰਿਆ ਰਹਿੰਦਾ ਹੈਗਾ। ਇਹ ਵਧੀਆ ਫੈਸਲਾ ਸਰਪੰਚ ਸਾਹਿਬ ਦਾ, ਧੰਨਵਾਦ ਸਰਪੰਚ ਸਾਹਿਬ। ਜਿਹੜੀ ਸੋਚ ਤੇ ਤੁਸੀਂ ਲੱਗੇ ਹੋਏ ਹੋ, ਲੋਕ ਵੀ ਉਸ ਸੋਚ ਤੇ ਪਹਿਰਾ ਦੇਣ, ਪਰ ਇੰਨਾ ਵਧੀਆ ਫੈਸਲਾ ਲੈਂਦੇ ਹੋ ਵੀ ਸੋਚਣ ਲਈ ਅਗਲੇ ਨੂੰ ਹੈਰਾਨ ਕਰ ਦਿੰਦੇ ਹੋ, ਗਾਂਹ ਵਾਲੇ ਬੰਦੇ ਨੂੰ, ਵੀ ਇੰਨਾ ਵਧੀਆ ਫੈਸਲਾ ਹੈ। ਹੁਣ ਇਹ ਬੋਰ ਆਪਾਂ ਸਕੂਲ ਦੇ ਵਾਲੇ ਛੱਪੜ ਦੇ ਕੋਲੇ ਕਰ ਰਹੇ ਹਾਂ। ਦੋ ਸਾਈਡਾਂ ਆਉਂਦੀਆਂ, ਇੱਕ ਸਾਈਡ ਇੱਧਰੋਂ ਜਦੋਂ ਮੀਂਹ ਪਊਗਾ ਤੇ ਇੱਕ ਸਾਈਡ ਇੱਧਰੋਂ ਮੀਂਹ, ਦੋ ਗਲੀਆਂ ਹੀ ਆਪਣੇ ਕੋਲੇ ਵੀ ਇੱਥੇ ਵਿਚਾਲੇ ਬੋਰ ਕਰ ਦਿਆਂਗੇ, ਪਾਸਿਆਂ ਤੋਂ ਨਾਲੇ ਪੈ ਜਾਣਗੇ, ਹੌਦੀਆਂ ਬਣ ਜਾਣਗੀਆਂ, ਹੌਦੀਆਂ 'ਚੋਂ ਪਾਣੀ ਸਾਫ਼ ਹੋ ਕੇ ਆਪਣੇ ਬੋਰ 'ਚ ਜਾਊਗਾ। ਇਹ ਪਾਣੀ ਮੀਂਹ ਦੇ ਲਈ ਬੋਰ ਕਰ ਰਹੇ ਆਪਾਂ। ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ, ਵਧੀਆ ਫੈਸਲੇ, ਵਧੀਆ ਕੰਮ, ਟੌਪ ਤੇ ਕੰਮ ਹੈ ਜੀ ਅੱਜ ਆਪਣਾ। ਬਹੁਤ ਧੰਨਵਾਦ ਸਰਪੰਚ ਸਾਹਿਬ, thank you.